ਵਾਓ, ਖੁਸ਼ ਦੀ ਨਿੱਕੇ ਹੁੰਦੇ ਦੀਆਂ ਫੋਟੋਜ਼ ਕਿੰਨੀਆਂ ਸੋਹਣੀਆਂ, ਕਿੰਨਾ ਕਿਊਟ, ਕਿੰਨਾ ਨਿੱਕੂ ਜਿਹਾ। ਇੱਥੇ ਪਤਾ ਨਹੀਂ ਕੌਣ ਖੁਸ਼ ਹੀ ਰੱਖ ਗਿਆ ਹੋਵੇ ਕੱਢ ਕੁੱਢ ਕੇ ਪੁਰਾਣੀਆਂ। ਕਿੰਨਾ ਨਿੱਕਾ ਲਾਡੂ ਜਿਹਾ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਇਹਨਾਂ ਦੇ ਬਰਥਡੇ ਛੋਟੇ ਹੁੰਦਿਆਂ ਦੇ। ਉਦੋਂ ਫੋਟੋ ਦੂਸਰੇ ਕੈਮਰੇ 'ਚ ਲਈਦੀ ਸੀ ਨਾ, ਹੁਣ ਤਾਂ ਫੋਨ 'ਚ ਰੱਖਣ ਲੱਗ ਪਏ, ਸਗੋਂ ਘੱਟ ਹੀ ਆ। ਪਹਿਲਾਂ ਅਸੀਂ ਫੋਟੋ ਖਿੱਚ ਕੇ ਤੇ ਫੋਟੋ ਬਣਵਾਉਂਦੇ ਹੁੰਦੇ ਸੀਗੇ। ਕਾਫੀ ਬਰਥਡੇ ਜਿਹੜੇ ਉਹਨਾਂ ਦੇ ਮਨਾਏ ਆ ਤੇ ਉਹਦੇ ਵਿੱਚ ਆਪਣੀਆਂ ਯਾਦਾਂ ਹੈਗੀਆਂ ਤੇ ਤੁਹਾਨੂੰ ਮੈਂ ਦਿਖਾਉਂਗੀ। ਮੈਨੂੰ ਵੇਖ ਬਚਪਨ ਹੀ ਯਾਦ ਆ ਗਿਆ ਵੇਖ ਕੇ ਖੁਸ਼ ਦਾ, ਨਿੱਕੂ ਜਿਹਾ ਹੁੰਦਾ ਸੀ। ਬੱਚੇ ਕਦੋਂ ਵੱਡੇ ਹੋ ਜਾਂਦੇ ਆ ਪਤਾ ਹੀ ਨਹੀਂ ਲੱਗਦਾ ਗਾ, ਸਮਾਂ ਭੱਜਿਆ ਜਾਂਦਾ। ਬਾਕੀ ਬਸ ਇਹੀ ਆ ਵੀ ਵਾਹਿਗੁਰੂ ਭਲਾ ਕਰੇ ਸਭ ਦਾ। ਚਲੋ ਹੁਣ ਤੁਹਾਨੂੰ ਬਾਅਦ ਚ ਦਿਖਾਵਾਂਗੇ ਬਾਕੀ ਦੀਆਂ, ਹਜੇ ਮੇਰੀ ਸਾਫ ਸਫਾਈ ਦਾ ਕੰਮ ਰਹਿੰਦਾ। ਤੇ ਇੱਥੇ ਮੈਂ ਬਣਾ ਰਹੀ ਸੀ ਦਹੀਂ ਵਾਲੀਆਂ ਪਕੌੜੀਆਂ, ਵੇਸਣ ਵਾਲੀਆਂ ਪਕੌੜੀਆਂ ਖਤਮ ਸੀ, ਸੋ ਮੈਂ ਸੋਚਿਆ ਚਲੋ ਘਰੇ ਹੀ ਬਣਾ ਲੈਂਦੀ ਹਾਂ। ਤੇ ਮੈਂ ਪੁਦੀਨਾ ਮੰਗਾ ਲਿਆ ਸੀ ਥੱਲੇ, ਆਪਣੇ ਪੁਦੀਨਾ ਲੱਗਾ ਹੋਇਆ, ਮੇਰੇ ਹਸਬੈਂਡ ਲੈ ਆਇਆ ਸੀ ਤੋੜ ਕੇ, ਤੇ ਉਹਨੂੰ ਜੋ ਪਕੌੜੀਆਂ 'ਚ ਵੀ ਪਾਇਆ ਤੇ ਚਟਨੀ ਵੀ ਬਣਾਈ। ਅੱਜ ਦਹੀਂ, ਚਟਨੀ ਤੇ ਕਰੇਲੇ ਬਣਾਏ ਸੀ।
ਮੁੜ ਜਾ, ਪਿਛਲੇ ਪੈਰੀ ਮੁੜ ਜਾ। ਇਹ ਕਿਹੜਾ ਟਾਈਮ ਆ ਸਕੂਲੋਂ ਆਉਣ ਦਾ? ਨਾ ਕੋਈ ਫੋਨ, ਨਾ ਕੋਈ ਆਉਣਾ, ਨਾ ਜਾਣਾ, ਨਾ ਕੋਈ ਦੱਸਣਾ। ਮਰ ਗਈ ਮੈਂ ਫੋਨ ਲਾ ਲਾ ਕੇ, ਨਾ ਕੋਈ ਦੱਸਦਾ ਵੀ ਕੀ ਹਿਸਾਬ ਕਿਤਾਬ ਕੀ ਨਹੀਂ।
ਫੋਨ ਲਾ ਲਾ ਜੀ।
ਕੱਲ ਨੂੰ ਤੇਰਾ ਬੰਦ ਜਾਣਾ।
ਫੋਨ ਮੇਰੇ ਕੋਲ ਹੈਗਾ ਕਿੱਥੇ ਆ?
ਨਹੀਂ ਤੇ ਤੂੰ ਉੱਥੋਂ ਕਿਸੇ ਮੁੰਡੇ ਤੋਂ ਫੋਨ ਲੈ ਕੇ, ਤੇਰਾ ਫਰਜ਼ ਨਹੀਂ ਸੀ ਫੋਨ ਕਰਨ ਦਾ?
ਉਹ ਦੂਜਾ ਮੁੰਡੇ ਕੋਈ ਫੋਨ ਹੀ ਲਿਆ ਸੀ ਤੇ ਅੱਜ।
ਬਸ ਮੈਨੂੰ ਅੱਜ ਬੁਲਾਈ ਨਾ ਹੁਣ, ਲੋੜ ਨਹੀਂ ਬੁਲਾਉਣ ਦੀ ਹੈਗੀ।
ਮੇਰਾ ਫੋਨ ਆ ਪਿਆ।
ਨਾਲੇ ਅਭਿਜੋਤ ਨੂੰ ਫੋਨ ਕਰਕੇ ਦੱਸ ਦੇ ਮੈਂ ਆ ਗਿਆ ਘਰੇ।
ਹਾਂ ਹਾਂ। ਦੂਜਾ ਜਿਹੜਾ ਆਹ ਮੁੰਡਾ ਨਹੀਂ ਸੀ ਮੇਰੇ ਨਾਲ। ਹੈਲੋ ਹੈਲੋ। ਅੱਛਾ ਠੀਕ। ਹੂੰ ਹੂੰ। Hello hello, mic testing.
ਹੈਲੋ ਹੈਲੋ, ਵਾਹ ਵਾਹ।
ਕੀ ਉਹਨਾਂ ਦਾ ਸੱਚ ਲੱਗ ਗਏ ਆ।
ਹੂੰ, ਉਹ ਉਹਨਾਂ ਦਾ ਹੈਗਾ ਇਹ ਕਟੋਰਾ।
ਅੱਛਾ, ਇਹ ਉਹਦਾ ਭਰਾ ਹੀ ਹੈ ਦੂਜੇ ਦਾ।
ਕਟੋਰਾ ਪਿੰਡ। ਕੌਣ?
ਹੂੰ, ਆਪਦੀ ਚੀਜ਼ ਨਾਲ ਮੇਰੀ ਮੇਰੀ ਤਾਂ ਫਿਰ ਕੰਮ ਥੋੜਾ ਹੀ ਆ, ਪਰ ਮੈਨੂੰ ਖੁਸ਼ੀ ਹੋਈ ਹੈ ਨਾ।
ਹੈ?
ਵੈਸੇ ਮੈਨੂੰ ਭੁੱਖ ਜੀ ਲੱਗੀ ਹੋਈ ਸੀਗੀ।
ਹੂੰ, ਅੱਧਾ ਵਿੱਚੋਂ ਮੈਂ ਖਾਇਆ ਨਾ।
ਲਿਆ ਫਿਰ।
ਮੈਂ ਖਾ ਜਾਣਾ ਰੋਟੀਆਂ।
ਖਾ ਜਾਣਾ ਹੈ।
ਤੂੰ ਭੈਣ ਕਿਲੋ ਚਿਕਨ ਖਾਣਾ ਜਨਾਬ।
ਤੂੰ ਮੈਨੂੰ ਬੁਲਾਈ ਨਾ ਬਸ, ਮੈਂ ਤੈਨੂੰ ਕਹਿ ਦਿੱਤਾ ਹੈ, ਦੂਰ ਰਹੀਂ ਮੇਰੇ ਤੋਂ।
ਤੂੰ ਮੈਨੂੰ ਬੁਲਾਈ ਨਾ। ਕੀ ਏ ਤੈਨੂੰ, ਕੀ ਏ?
ਹੂੰ,
ਏ
ਅੱਛਾ,
ਓਏ ਇਹ ਤਾਂ ਨਾਰਮਲ ਹੈ ਇਹਨਾਂ ਦੀ।
ਵਾਹ, ਇਹ ਵੀ ਟਾਈਮ।
ਤੇ ਹੋਰ ਮੇਰੇ ਲਈ ਖਾਸ ਚੀਜ਼ ਲਿਆਉਣੀ ਸੀ, ਤੈਨੂੰ ਕੀ ਲੱਗਦਾ ਨਾਰਮਲ ਹੀ ਲਿਆਇਆ ਹੋਊਗਾ?
ਚੱਲ ਓਏ,
ਲਿਆ ਤਾਂ ਹੈਗਾ ਨਾ ਇੰਨਾ।
ਇੰਨਾ ਹੀ ਤੇਰਾ ਧੰਨਵਾਦ, ਯਾਦ ਰੱਖਿਆ ਦੁਆਓਂ ਮੇ।
ਫੜ ਗੰਢੇ ਗੁੰਡੇ। ਆ ਦੂਜਾ ਨਾ
ਆਹੋ ਇਹ ਕੀ ਗੱਲ,
ਆਹ ਵਾਲਾ।
ਆ ਲੈ ਜਾ ਕੁੜੀ ਫਰੇਮ ਹੋਇਆ ਉਹਨਾਂ ਨੂੰ ਕਿਤੇ।
ਇਹ ਤਾਂ ਗੈਸ ਭਰੀ ਹੈ ਵੈਸੇ ਕਿ ਖਰਾਬ ਨਾ ਹੋਏ।
ਹੂੰ,
ਕਿਵੇਂ ਦਾ ਹੈ?
ਅੱਧਾ ਇਹਨੇ ਖਾਣਾ ਵੇਖਣ ਚ ਹੀ।
ਮਾੜਾ ਜਿਹਾ, ਮਾੜਾ ਜਿਹਾ,
ਪਹਿਲੀ ਤੇ ਜਿੱਦਾਂ ਚਾਕਲੇਟ ਹੀ ਨਹੀਂ ਆਇਆ, ਚਾਕਲੇਟ ਤਾਂ ਹੁਣ ਆਉਣਾ।
ਹੀ ਹੀ, ਥੋੜਾ ਜਿਹਾ।
ਚੱਲ ਬਣਾਉਣਾ ਯਾਰ, ਟਾਈਮ ਲੱਗ ਜਾਣਾ ਮੁੜ ਕੇ।
ਚਾਕਲੇਟ ਤਾਂ ਮਗਰ ਹੀ ਵਾਧੂ ਹੈਗਾ। ਹੂੰ,
ਕਾੜ ਗੰਡੇ ਗੁੰਡੇ, ਤੜਕਾ ਵੀ ਲੱਗਣਾ, ਟਾਈਮ ਆਉਣ ਲੱਗਣਾ।
ਤੜਕਾ ਨੂੰ ਲਾਉਣਾ ਕਿ ਨਹੀਂ? ਤੂੰ ਇਹ ਲੋੜ ਨਹੀਂ ਹੈਗੀ।
ਤੜਕਾ ਲਗਾਉਣਾ
ਉਧਰ ਵੇਖੋ ਜ਼ੋਰ ਲੱਗਣ ਡਿਆ।
ਲੋੜ ਕਦੋਂ ਨਹੀਂ ਹੈਗੀ।
ਲਾਉਣੀ ਖੋਲਦਾ
ਖੋਲੋ।
ਹੈ ਮੰਮੀ,
ਖੋਲਦਾ ਹੀ ਨਾ।
ਇਹਨੂੰ ਫਲੇਮ ਹੋਇਆ।
ਲੈ ਭੋਰ ਕਰਤਾ ਉਹਦਾ ਵਿੱਚ ਹੀ।
ਹੋਰ ਕਰਦਾ।
ਸਾਡੇ
ਹੈ ਮੰਮੀ,
ਉਹ ਖੋਲ ਕੇ ਮੈਂ ਅਨਬਾਕਸਿੰਗ ਕਰਨੀ ਹੈ।
ਫੜ ਇਹਦੇ ਤੋਂ।
ਉਹ ਦੇ ਦੇ ਮੰਮੀ ਨੂੰ।
ਅਨਬਾਕਸਿੰਗ ਭੁਰ ਗਿਆ ਅੰਦਰ ਸਾਰਾ।
ਕਿੱਥੇ ਪਹੁੰਚ ਗਿਆ
ਨਹੀਂ ਭੁੱਲਣਾ ਚੰਗੀ।
ਭੁਰਦਾ ਸਾਰਾ।
ਹੈ ਮੰਮੀ?
ਭਲਾ ਡੇਟ ਲੰਘੀ ਹੋਵੇ ਇਹਦੀ।
ਲਿਆ ਵੇਖ।
ਨਹੀਂ ਨਹੀਂ, ਫਿਰ ਨਹੀਂ ਤੜਕਾ ਜ਼ਰੂਰੀ।
ਪਹਿਲਾਂ ਖਾ ਲਈਏ, ਫਿਰ ਡੇਟ ਵੇਖਾਂਗੇ।
ਨਹੀਂ।
ਨਹੀਂ, ਤੜਕਾ ਤਾਂ ਬਣਾਉਣਾ ਹੀ ਪੈਣਾ, ਤੜਕੇ ਤੋਂ ਬਿਨਾਂ ਕਿਵੇਂ ਬਣਨਾ?
ਟਿੱਡੂ ਜਾਂ ਕੱਪ ਕੇਕ ਆ।
ਮੰਮੀ ਜਿਵੇਂ ਚੌਲ ਬਣਾਉਂਦੇ ਬਣ ਜਾਂਦੇ ਆ ਨਾ,
ਇਹ ਹੁੰਦਾ।
ਹੂੰ।
ਤੈਨੂੰ ਵੀ ਤੜਕਾ ਰਹਿਣ ਦਿੰਦੇ ਆ ਨਾ।
ਤੇਰਾ ਡੈਡੀ ਕਹਿੰਦੇ ਬਿਰਿਆਨੀ ਬਣਾਉਣੀ ਆ, ਤੇ ਜਾਂ ਫਿਰ ਉਹ ਬਣਾ ਕੇ ਸਬਜ਼ੀ ਬਣਾ ਕੇ ਤੇ ਨਾਲ ਚੌਲ।
ਨਹੀਂ, ਵੇਖੀ ਉਹ ਵਧੀਆ ਨਹੀਂ ਲੱਗਦਾ।
ਕਰੋ ਬਣਾ।
ਕੌਣ? ਉਹ ਭਰਾਵਾ,
ਉਹ ਭਰਾਵਾ ਤੂੰ ਆ ਗੰਡੇ ਏਡੇ ਏਡੇ ਗੰਢੇ।
ਤੇਰੀ ਭੂਆ ਦਾ ਮੁੰਡਾ। ਮੇਰੇ ਨਾਲ ਇੱਕ ਹੋਰ ਮੁੰਡਾ ਸੀਗਾ ਨਾ, ਉਹ ਜਿਹੜਾ ਇਥੋਂ ਆਮਦਾ ਲੈਦਾ ਹੀ ਆ, ਪ੍ਰਿੰਸ। ਹਾਂ, ਤੇ ਉਹਨੇ ਵੀ ਜਾਣਾ ਸੀ ਭਰਾਵਾ, ਉਹਨੂੰ ਨਾ ਕੋਈ ਬੱਸ ਦਾ ਪਤਾ, ਨਾ ਕੁਛ, ਨਾ ਉਹਦੇ ਕੋਲ ਕਿਰਾਇਆ। ਉਹ ਭਰਾਵਾ ਉਹਨੂੰ ਘਰਦਿਆਂ ਨੂੰ ਕੱਖ ਨਹੀਂ ਦੱਸ ਕੇ ਆਇਆ ਵਾ।
ਆ ਅਦਰਕ ਕਿੱਥੇ ਨਹੀਂ?
ਫਰਿੱਜ 'ਚ।
ਕਮਲਾ ਹੀ ਆ ਕਿ ਹੋਰ ਕੀ।
ਕੀ?
ਤੇ YouTube family ਤੁਹਾਨੂੰ ਦੱਸ ਦਈਏ ਕਿ ਅੱਜ ਕੁਕਿੰਗ ਚੱਲ ਰਹੀ ਹੈ, ਅੱਜ ਚੱਲ ਰਹੀ ਜੈਂਟਸ ਕੁਕਿੰਗ।
ਯੈਸ।
ਇਹ ਬਣਾ ਰਹੇ ਨੇ ਨਾਨ ਵੈਜ ਬਿਰਿਆਨੀ, ਤੇ ਜਿੱਦਾਂ ਨਾਨ ਵੈਜ ਬਿਰਿਆਨੀ ਕੁਛ ਵੀ ਬਣਨਾ ਹੋਵੇ, ਇਹ ਆਪੇ ਬਣਾ ਲੈਂਦੇ। ਇਸ ਕਰਕੇ ਮੇਰੀ ਅੱਜ ਛੁੱਟੀ ਆ, ਠੀਕ ਆ?
ਛੁੱਟੀ ਛੁੱਟੀ, ਜਾਓ ਭੱਜ ਉਥੋਂ, ਜਾਓ ਭੱਜ ਉਥੋਂ।
ਹੈਂ, ਮੇਰੀ ਅੱਜ ਛੁੱਟੀ ਆ। ਆਪਾਂ ਟੌਰ ਨਾਲ ਨਹਾ ਧੋ ਕੇ ਸੌਂਦੇ ਆ। ਤੇ ਮੇਰੇ ਲਈ ਦੁੱਧ ਵੀ ਗਰਮ ਕਰ ਦਿਓ, ਮੇਰੀ ਸੇਵਾ ਸੂਵਾ, ਮੇਰੀਆਂ ਲੱਤਾਂ ਲੁੱਤਾਂ ਘੁੱਟ ਦਿਓ ਜੇ, ਬਸ ਹੋਰ ਕੁਛ ਜ਼ਿਆਦਾ ਨਹੀਂ।
ਇਹ ਇਹ ਤਾਂ ਉਹ ਗੱਲ ਹੋ ਗਈ, ਕੀ ਖਾਣਾ? ਚਿਕਨ ਸ਼ੈਸ਼, ਮੂੰਹ ਤੇ ਚਪੇੜਾ ਖਾਣਾ ਵਾ।
ਆਹ
ਉਹ ਤਾਂ ਤੂੰ ਆਪਦੇ ਲਈ ਬੋਲਤਾ ਫਿਰ।
ਰੀ ਨਾ ਧੋ ਚੌਲ।
ਜਦੋਂ ਜਦੋਂ ਬੋਲਦਾ ਹੁੰਦਾ ਨਾ ਵਲੌਗ ਦੇ ਵਿੱਚ, ਥੋੜਾ ਉੱਚੀ ਬੋਲਿਆ ਕਰ, ਤੇਰੀ ਆਵਾਜ਼ ਹੀ ਨਹੀਂ ਨਿਕਲਦੀ, ਉਵੇਂ ਗੱਜਦਾ। YouTube family, ਮੈਂ ਤੁਹਾਨੂੰ ਦੱਸ ਦਿੰਨੀ ਕਿ ਅੱਜ ਮੈਂ ਸਵੇਰੇ ਫੋਨ ਤੇ ਗੱਲ ਕਰਦੀ ਪਈ ਸੀ ਤੇ ਮੈਂ ਉੱਚੀ ਆਵਾਜ਼ 'ਚ ਕਰਨੀ ਤੇ ਇਹਨੇ ਵੀ ਉੱਚੀ ਆਵਾਜ਼ 'ਚ ਹੀ ਕਰਨੀ ਹੈ। ਕਿਉਂ ਬਈ?
ਕਿਵੇਂ?
ਮਾਂ ਤਾਂ ਉੱਚੀ ਆਵਾਜ਼ 'ਚ ਕਰੇ, ਪੁੱਤ ਦਾ ਕੀ ਫਰਜ਼ ਬਣਦਾ ਉੱਚੀ ਆਵਾਜ਼ 'ਚ ਗੱਲ ਕਰਨ ਦਾ?
ਕਦੋਂ? ਕਿਹੜੇ ਵੇਲੇ?
ਆਵਾਜ਼ ਨੀਵੀਂ ਰੱਖਿਆ ਕਰ, ਜਿਵੇਂ ਸਾਹਮਣੇ ਰੱਖਦਾ ਨਾ ਵਲੌਗ 'ਚ, ਉਵੇਂ ਉਵੇਂ ਐ ਦਾਬੇ ਮਾਰਦਾ ਵੀ ਮੰਮੀ ਡਰ ਜੂ, ਇਹ ਗਰਦਨ ਕੱਟ ਜਾਏਗੀ, ਝੁਕੇਗੀ ਨਹੀਂ।
ਸਪੀਕਰ ਤਾਂ ਤੁਹਾਡੇ ਵਾਲਾ ਹੀ ਏ।
ਤੁਹਾਡੇ ਵਾਲਾ ਫਿਰ ਮੇਰੇ ਤੇ ਹਾਵੀ ਨਹੀਂ ਨਾ ਹੋਣ ਦੇਣਾ ਮੈਂ। ਮੈਂ ਉਹਦਾ ਕੈਮਰਾ ਚੱਕ ਲਿਆ ਕਰਨਾ ਹੁਣ। ਮੇਰੀ ਫੈਮਿਲੀ ਹੁਣ ਬਹੁਤ ਵੱਡੀ, ਮੇਰੇ ਤੋਂ ਬਚ ਕੇ।
ਕੋਈ ਨਾ, ਕੋਈ ਨਾ, ਬਸ ਹੀ ਆ।
ਹੂੰ ਤੂੰ ਚੌਲ ਐਵੇਂ ਖਾ ਜਾਣੇ ਕੱਚੇ ਹੀ, ਬਿਰਿਆਨੀ ਜਦੋਂ ਬਣੂਗੀ ਉਦੋਂ ਹੀ ਬਣੂਗੀ।
ਜੱਗੇ,
ਤੂੰ ਤੂੰ ਹੋਵੇ ਨਾ ਮਤਲਬ ਜਨਾਨੀ ਤਾਂ ਅੱਧੀ ਝੂਠ ਖਵਾਵੇਂ ਰਿਸ਼ਤੇਦਾਰਾਂ ਨੂੰ।
ਮੈਂ ਕਿੰਨੇ ਖਾ ਲਏ,
ਜੱਗੇ,
ਅਸੀਂ ਅਸੀਂ ਹੱਥ ਸੁੱਚੇ ਰੱਖੀਦੇ ਆ ਜਦੋਂ ਰਸੋਈ 'ਚ ਕੰਮ ਕਰਨਾ ਹੈ।
ਤਾਂ ਹੀ ਤਾਂ ਮੈਂ ਬਣਾਉਂਦਾ ਨਹੀਂ। ਸੱਚੇ ਹੀ ਆ, ਸੱਚੇ ਆ।
ਹਾਂ, ਐ ਤੇਰੇ ਵਾਂਗੂ ਠੁੰਗੇ ਥੋੜੀ ਲਾਈਦੇ ਆ।
ਆ ਇਧਰ ਆ, ਪਹਿਲਾਂ ਦੁੱਧ ਪਾ ਕੁੱਟੀ। ਰੋਟੀ ਕਿੱਥੇ?
ਰੋਟੀ ਨਹੀਂ ਹੈ।
ਰੋਟੀ ਕਿਹੜਾ ਖਾ
ਡੇਜ਼ੀ ਕਿਹਾ ਕਰੋ ਉਹਨੂੰ, ਡੇਜ਼ੀ ਉਹਦਾ ਨਾਮ ਹੈਗਾ ਹੈ, ਉਹਦੇ ਨਾਮ ਨਾਲ ਬੁਲਾਇਆ ਕਰੋ, ਬੜੇ ਪਿਆਰ ਨਾਲ ਬੋਲਿਆ ਕਰੋ, ਓਕੇ?
ਜਗਸੀਰ? ਇੱਕ ਤਾਂ ਚਾਬੀ ਲੈ ਜਾ, ਗੇਟ ਬੰਦ ਕਰਿਆ।
ਹੂੰ ਹੂੰ।
ਸਾਡੇ ਜੀ ਦੁੱਧ ਪਾਇਆ ਤੇ ਛੱਡਦਾ।
ਇੱਕ ਹੋਰ ਡੱਡੂ ਜਿਹਾ ਖਾ ਲਾ, ਮੈਨੂੰ ਨਹੀਂ ਪਸੰਦ ਆਇਆ, ਇੰਨਾ ਮਿੱਠਾ।
ਕਿਹੜਾ?
ਮੈਂ ਨਮਕੀਨ ਚੀਜ਼ ਤਾਂ ਮੇਰੇ ਲਈ ਲਿਆਇਆ ਨਹੀਂ ਕੋਈ ਤੂੰ।
ਨਮਕੀਨ ਨੂੰ ਅੱਗੇ ਵੀ ਡੈਡੀ ਇਹੋ ਕੁਛ ਹੀ ਲਿਆਉਂਦੇ ਹੁੰਦੇ।
ਸਾਰੇ ਡੈਡੀ ਨੇ ਪਤਾ ਮੇਰੀ ਮੇਰੇ ਲਈ ਇੱਕ ਹੀ ਮਹਿੰਗੀ ਚੀਜ਼ ਲੈ ਆਉਂਦੇ ਆ।
ਹੂੰ।
ਆ ਤੇਰੇ ਵਾਂਗੂ ਲਟਰਮ ਪਟਰਮ ਨਹੀਂ ਮੈਂ ਖਾਂਦੀ।
ਕੀ ਹੋਰ ਕੀ ਖਾਣਾ?
ਖਾ ਤਾਂ ਲਿਆ, ਮੈਨੂੰ ਹੁਣ ਘਬਰਾਹਟ ਹੋਈ ਜਾਂਦੀ ਹੈ।
ਇਹਨੂੰ ਚੀਜ਼ ਲੈਣ ਦਾ ਪਤਾ ਹੀ ਨਹੀਂ।
ਲੈ।
ਇਹਦੇ ਨਾਲੋਂ ਤਾਂ ਉਹੀ ਲੈ ਆਉਂਦਾ ਦੂਜੇ ਜਿਹੜੇ
ਇਹ ਚੀਜ਼ ਲੈਣ ਦਾ ਇਹਨੂੰ ਪਤਾ ਹੀ ਨਹੀਂ।
ਹੂੰ।
ਬਾਰਬਨ, ਉਹੀ ਟੇਸਟੀ ਹੁੰਦੇ ਆ।
ਇਹਨੂੰ ਪਤਾ ਨਹੀਂ ਕੇਕ ਲੈਣ ਦਾ ਅੱਜ ਨਾ।
ਕੇਕ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵਧੀਆ ਦੇ।
ਕੇਕ ਅਸੀਂ ਖਾਂਦੇ ਰਹੇ ਉੱਥੇ ਆਸਟ੍ਰੇਲੀਆ ਹਨਾ।
ਇੱਥੋਂ ਹੀ ਕੁਝ ਮਿਲਦੇ ਹੀ ਨਹੀਂ, ਨਹੀਂ ਮਿਲਦੇ।
ਇੱਥੇ ਵੀ ਵਧੀਆ ਮਿਲਦੇ ਰੂਬਲ ਤੋਂ ਵੱਧ ਤੋਂ ਵੱਧ ਹੁੰਦੇ।
ਤੇਰਾ ਨਾ ਨਹੀਂ ਨਹੀਂ ਆ ਨਹੀਂ, ਫਿਰ ਸਰਦਾਰ ਸਾਹਿਬ
ਔਰ ਰੂਬਲ ਤੋਂ ਹੀ ਲਿਆਇਆ ਅੱਜ, ਉਹਨੂੰ ਕਿਹਾ, ਮੈਂ ਕਿਹਾ ਵਧੀਆ ਦੇ।
ਹੂੰ।
ਉੱਥੋਂ ਵਾਲਾ ਕੇਕ ਇੱਥੇ ਨਹੀਂ ਮਿਲ ਸਕਦਾ।
ਉੱਥੇ ਤਾਂ ਫਰਕ ਪਿਆ ਬ੍ਰਾਂਡ।
ਪਤਾ ਨਹੀਂ।
ਉਹ ਐਕਸਪਾਇਰ ਹੁੰਦੇ ਸੀ ਨਾ।
ਨਹੀਂ, ਐਕਸਪਾਇਰ ਹੁੰਦੇ ਸੀ ਇੱਥੇ।
ਹੋਰ ਸਸਤੇ ਥੋੜੀ ਹੁੰਦੇ।
ਚਾਕਲੇਟ ਜ਼ਰੂਰ ਅਸੀਂ ਉੱਥੇ ਲੱਗੇ ਜਿਹੜੇ ਸਪੈਸ਼ਲ ਤੇ ਲੱਗੇ ਹੁੰਦੇ ਸੀ, ਉਹ ਚੱਕੀ ਦੇ ਹੁੰਦੇ ਸੀ।
ਸਪੈਸ਼ਲ ਦੇ ਐਕਸਪਾਇਰ।
ਇਸ ਪੈਰ ਹੀ ਇੰਡੀਅਨ ਨੂੰ ਸਾਰਾ ਕੁਝ ਪਾਈਦਾ ਆਪਾਂ ਨੂੰ।
ਐਕਸਪਾਇਰ ਸਪੈਸ਼ਲ ਨਹੀਂ ਹੁੰਦੇ। ਬਾਬਾ ਬਾਬਾ ਬੜੇ ਲਿਆਉਂਦਾ ਸੀ ਐਕਸਪਾਇਰ ਹੀ।
ਸਪੈਸ਼ਲ ਐਕਸਪਾਇਰ।
ਅਰੇ ਕਹਿਣਾ, ਭੈਣ ਜੀ ਚੱਕੋ ਚੱਕੋ, ਖਾਓ ਖਾਓ।
ਮੈਂ ਕਹਿਣਾ ਬਾਬਾ ਜੀ ਐਕਸਪਾਇਰ ਹੋ ਗਿਆ। ਬੀਜੀ ਸਿੰਘ ਆਪਾਂ ਨੂੰ ਕੁਝ ਹੁੰਦਾ।
ਆਪਾਂ ਨੂੰ ਨਹੀਂ, ਆਪਾਂ ਨੂੰ ਸਾਰਾ ਹੀ ਹੋਵੇ।
ਸਾਨੂੰ ਕੁਛ ਨਹੀਂ ਐਕਸਪਾਇਰ।
ਮੈਂ ਤਾਂ ਵਾਧੂ ਚੱਕਿਆ ਕਰਨੇ, ਮੈਂ ਤਾਂ ਭਾਵੇਂ ਮਹੀਨਾ ਡੇਟ ਲੰਘੀ ਹੋਵੇ।
ਹਾਂ, ਨਹੀਂ, ਅਸੀਂ ਇੰਨੇ ਵੀ ਨਹੀਂ, ਇੱਕ ਅੱਧਾ ਦਿਨ ਮਤਲਬ ਉਹ ਰੱਖ ਇੱਕ ਦੋ ਦਿਨ ਪਹਿਲੋਂ ਲਾ ਦਿੰਦੇ।
ਐ ਨਹੀਂ, ਮਤਲਬ ਇਹ ਥੋੜੀ ਹੁੰਦਾ ਐਕਸਪਾਇਰੀ ਡੇਟ
ਐਕਸਪਾਇਰ ਹੁੰਦੇ ਨਹੀਂ ਸੀ, ਨੇੜੇ ਹੁੰਦੇ ਸੀ।
ਨੇੜੇ ਹੀ ਹੁੰਦੇ ਸੀ ਐਕਸਪਾਇਰ ਡੇਟ ਦੇ।
ਜਾਂ ਕੋਈ ਵੀ ਚੀਜ਼ ਆ।
ਜਿਵੇਂ ਦੋ ਜਿਵੇਂ ਮੰਨ ਲਾ ਦਸ ਦਿਨ ਰਹਿ ਗਏ, ਵੀਹ ਦਿਨ ਰਹਿ ਗਏ।
ਮਤਲਬ ਉਹ ਜਿਹੜਾ ਬਾਰਾਂ ਰੁਪਏ ਦਾ, ਬਾਰਾਂ ਡਾਲਰ ਦਾ ਚਾਕਲੇਟ, ਉਹ ਛੇ ਡਾਲਰ ਚ ਲਾ ਦਿੰਦੇ।
ਉਧਰੋਂ ਵੀ ਜਿਹੜਾ ਦਸ ਡਾਲਰ ਦਾ ਦੋ ਡਾਲਰ ਦਾ ਹੋ ਜਾਂਦਾ ਸੀ, ਢਾਈ ਡਾਲਰ ਦਾ।
ਹਾਂ,
ਆਹੋ।
ਇੰਨਾ ਫਰਕ ਪੈਂਦਾ।
ਐਵੇਂ ਫਰਕ ਸੀਗਾ।
ਨਹੀਂ, ਉਹ ਜਿਹੜੇ ਚਾਕਲੇਟ ਤੇ ਆਈਟਮਾਂ ਹੁੰਦੀਆਂ, ਇਹ ਕਿਹੜਾ ਇੱਕ ਦਿਨ ਚ ਮੰਨ ਲਓ ਡੇਟ ਲੰਘ ਗਈ, ਇਹ ਥੋੜੀ ਇੱਕ ਦਿਨ ਚ ਖਰਾਬ ਹੋ ਜਾਂਦੀ।
ਨਾਲੇ ਤੁਸੀਂ ਇੰਨੇ ਨੀ ਨਾ ਖਾ, ਅਸੀਂ ਤਾਂ ਉੱਥੇ ਬਹੁਤ ਹਾਰਡ ਵਰਕ ਕੀਤਾ ਸੀ ਉਦੋਂ। ਤੇ YouTube family, ਸਾਨੂੰ ਫੇਰ ਮੌਕਾ ਮਿਲਿਆ ਜਾਣ ਦਾ ਤੇ ਤੁਹਾਨੂੰ ਹਾਰਡ ਵਰਕ ਜ਼ਰੂਰ ਵਿਖਾਵਾਂਗੇ।
ਹਾਂ, ਜਾਓ ਜਾਓ।
ਉਦੋਂ ਅਸੀਂ ਵਲੌਗਰ ਨਹੀਂ ਸੀ ਬਣੇ।
ਅੰਕਲ ਭੋਲਾ, ਅੰਕਲ ਭੋਲਾ ਹੁੰਦਾ ਸਾਡੇ ਨਾਲ।
ਹੂੰ।
ਨਹੀਂ ਤਾਂ ਬੜਾ ਤੱਕੜ ਕਿੱਸੇ ਬਹੁਤ ਆ।
ਉਹ ਮੁਨੀਮ ਰਿਹਾ ਆੜਤੀਏ ਦਾ।
ਹੂੰ। ਅੱਛਾ।
ਉਹ ਕੇਲੇ ਲੈਣ ਚਲ ਗਿਆ।
ਹਾਂ।
ਮੈਂ ਕਹਿੰਦਾ ਕੇਲੇ ਪਤਾ ਕਿੰਨੇ ਪਏ? ਉੱਨੀ ਰੁਪਈਏ ਤੇ ਕਿੰਨੇ ਪੈਸੇ ਦਾ ਕੇਲਾ ਪੈ ਗਿਆ ਇੱਕ।
ਉੱਨੀ ਰੁਪਈਏ ਦੇ ਕਿੰਨੇ?
ਉਹ ਪੈਸਿਆਂ ਦਾ ਵੀ ਹਿਸਾਬ ਕਰਦਾ ਹੁੰਦਾ ਸੀ, ਜਿਹੜੇ ਪਿੱਛੇ
ਹਾਂ।
ਕੈਲਕੂਲੇਸ਼ਨ ਲਾਉਂਦਾ ਇਹ।
ਪੈਸੇ ਉਹ ਮਨੀਮ ਜੂ ਸੀ। ਤੇ ਅਸੀਂ ਕਹਿਣਾ ਵੀ ਇਹ ਬੜਾ ਚੀੜਾ ਅੰਕਲ, ਤੇ ਕਿਉਂ ਉਹ ਬਾਅਦ ਚ ਦੂਜੇ ਅੰਕਲ ਨੇ ਸਾਨੂੰ
ਅੱਛਾ।
ਹਾਂ, ਉੱਨੀ ਦਾ ਕੇਲਾ ਪੈਂਦਾ।
ਦੱਸਿਆ ਇਹ ਮਨੀਮੀ ਕਰਦਾ ਰਿਹਾ, ਤਾਂ ਕਰਕੇ ਇਹ ਵੀ ਹਿਸਾਬ ਕਰਦਾ।
ਉੱਨੀ ਵਾਲਾ ਕਿੱਲਾ ਪੈਂਦਾ ਹੈ। ਨਹੀਂ, ਨਹੀਂ, ਉਧਰ ਕੇਲੇ ਮਹਿੰਗੇ।
ਨਹੀਂ, ਏਡੇ ਮਹਿੰਗੇ ਤਾਂ ਨਹੀਂ ਹੁੰਦੇ।
ਜੇ ਤਾਂ ਕੈਲਕੂਲੇਸ਼ਨ ਲਾ ਲਈਏ ਇੰਡੀਆ ਦੀ, ਫਿਰ ਤਾਂ ਆਪਾਂ ਕੁਝ ਖਾ ਨਹੀਂ ਸਕਦੇ।
ਤੇਰੇ ਤਾਂ
ਮੰਨ ਕੇ ਚੱਲ ਹੁੰਦੇ ਸੀ ਉਹ ਪੰਜ ਛੇ ਡਾਲਰ ਦੇ ਕਿਲੋ।
ਆਹ ਮਤਲਬ ਸਾਢੇ ਤਿੰਨ ਸੌ ਦੇ ਕਿਲੋ ਇੱਥੇ ਦਾ, ਇੱਥੇ ਮਤਲਬ।
ਤੇ ਕੇਲੇ ਲਾ ਲਾ ਕਿੰਨੇ ਚੜਦੇ ਆ ਦਰਜਨ, ਚੱਲ ਬਾਰਾਂ ਹੀ ਲਾ ਲਾ।
ਹੂੰ।
ਕਿੰਨੇ ਦਾ ਕੇਲਾ ਹੋ ਗਿਆ?
ਚਲੋ ਮੈਂ ਫਿਰ ਆਪਾਂ ਇੰਜ ਕਰਦੇ ਆਂ,
ਉਹੀ ਹੋ ਗਏ ਹੋਣਗੇ।
ਖੁਦ ਜੱਗੇ ਜਿਹੜਾ ਤੈਨੂੰ ਕੰਮ ਦੱਸਿਆ, ਮੈਂ ਆ ਰਹੀ ਹਾਂ ਪੰਦਰਾਂ ਮਿੰਟ ਦੇ ਬਾਅਦ ਤੇ ਆਪਾਂ ਫੇਰ ਕਰਦੇ ਆਂ ਗੱਲ ਬਾਤ।